Fast News ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੀ ਆਪਣੀ ਹਰਪ੍ਰੀਤ ਕੌਰ ਘੱਗਾ, ਕੈਮਰਾਮੈਨ ਜਗਸੀਰ ਸਿੰਘ ਦੇ ਨਾਲ। ਸੋ ਇਸ ਟਾਈਮ ਅਸੀਂ ਖੜੇ ਘੱਗੇ ਵਿੱਚ 1 ਨੰਬਰ ਵਾਰਡ 'ਚ, ਜਿੱਥੇ ਕਿ ਆਪਣੇ ਨਾਲ ਐਮਸੀ ਵੀ, ਜੋ ਮੌਜੂਦਾ ਐਮਸੀ ਨੇ, ਉਹ ਵੀ ਆਪਣੇ ਵਿੱਚ ਮੌਜੂਦ ਨੇ। ਸੋ ਆਪਾਂ ਉਹਨਾਂ ਨਾਲ ਗੱਲਬਾਤ, ਇਹਨਾਂ ਦੇ ਬੋਲਾਂ ਅਨੁਸਾਰ ਜਿਵੇਂ ਇਹਨਾਂ ਨੇ ਵਾਅਦਾ ਕੀਤਾ ਸੀਗਾ ਵੀ ਇਲੈਕਸ਼ਨ ਤੋਂ ਪਹਿਲਾਂ ਕਿ ਜੋ ਵੀ ਮੇਰੀ ਵਾਰਡ ਦੇ 1 ਨੰਬਰ ਵਾਰਡ ਦੇ ਕੰਮ ਰਹਿੰਦੇ ਨੇ, ਉਹ ਮੈਂ ਕੰਮ ਪੂਰੇ ਕਰਾਂਗਾ, ਤੇ ਆਪਣੇ ਬੋਲਾਂ ਦੇ ਪੂਰੇ ਸ਼ਾਇਦ ਇਹ ਖਰੇ ਉਤਰਦੇ ਵੀ ਨਜ਼ਰ ਆ ਰਹੇ ਨੇ। ਸੋ ਆਪਾਂ ਐਮਸੀ ਸਾਹਿਬ ਨਾਲ ਗੱਲਬਾਤ ਕਰਦੇ ਹਾਂ। ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਵੀਰ ਜੀ ਆਪਣਾ?
ਮੇਰਾ ਨਾਮ ਧਰਮਿੰਦਰ ਸਿੰਘ ਲੱਕੀ ਸਿੱਧੂ।
ਠੀਕ ਹੈ, ਆਪਣੀ ਪਤਨੀ ਦਾ ਨਾਂ ਕੀ ਹੈ? ਵਾਰਡ?
ਕੁਲਦੀਪ ਕੌਰ ਐਮਸੀ ਨੇ ਵਾਰਡ ਨੰਬਰ 1 ਤੋਂ, ਮੇਰੀ ਵਾਈਫ ਨੇ।
ਠੀਕ ਹੈ, ਜਿਵੇਂ ਤੁਸੀਂ ਵੋਟਾਂ ਤੋਂ ਇਲੈਕਸ਼ਨਾਂ ਤੋਂ ਪਹਿਲਾਂ ਕਿਹਾ ਸੀਗਾ ਵੀ ਜੋ ਵੀ ਕੰਮ ਮੇਰੀ ਵਾਰਡ ਦੇ ਰਹਿੰਦੇ ਨੇ, ਉਹ ਮੈਂ ਕੰਮ ਪੂਰੇ ਕਰੂੰਗਾ, ਤੇ ਉਹ ਕੰਮ ਹੁੰਦੇ ਵੀ ਨਜ਼ਰ ਆ ਰਹੇ ਨੇ। ਸੋ ਜਿਵੇਂ ਇੱਥੇ ਬਿਜਲੀ ਦੀ ਤਾਰਾਂ ਦੀ ਬੜੀ ਘਾਟ ਸੀ, ਬਿਜਲੀ ਦੀ ਸਮੱਸਿਆ ਕਾਫੀ ਆਉਂਦੀ ਸੀ, ਉਹਦੇ ਬਾਰੇ ਤੁਹਾਨੂੰ ਦੱਸੋ ਜੋ ਇੱਥੇ ਤਾਰਾਂ ਵੀ ਅੱਜ ਪੈ ਰਹੀਆਂ ਨੇ।
ਇਹ ਜਿਹੜੀਆਂ ਤਾਰਾਂ ਨੇ ਜੀ, ਕਾਫੀ ਟਾਈਮ ਦੇ ਇਹਨਾਂ ਦੀ ਡਿਮਾਂਡ ਸੀਗੀ ਵੀ ਸਾਡੇ ਤਾਰਾਂ ਦਾ ਹੱਲ ਕਰਕੇ ਦਿਓ। ਇਹਦੇ ਨਾਲ ਨੁਕਸਾਨ ਵੀ ਹੋਇਆ, ਤਾਰਾਂ ਵੀ ਬਿਲਕੁਲ ਖਸਤਾ ਹਾਲਤ 'ਚ ਸੀ, ਅਤੇ ਹੁਣ ਇਹ ਜਿਹੜਾ ਇਹਨਾਂ ਨਾਲ ਵਾਅਦਾ ਕੀਤਾ ਸੀਗਾ ਉਹ ਤਾਰਾਂ ਦਾ, ਉਹ ਆਪਾਂ ਨੇ ਪੂਰਾ ਕੀਤਾ। ਅੱਜ ਇਹ ਤਾਰਾਂ ਆਪਾਂ ਪਵਾਉਣ ਲੱਗ ਰਹੇ ਹਾਂ। ਇਸ ਦੇ ਵਿੱਚ ਜਿਹੜਾ ਆਪਣਾ ਬਿਜਲੀ ਮਹਿਕਮਾ, ਉਸ ਦਾ ਬਹੁਤ ਸਹਿਯੋਗ ਰਿਹਾ। ਉਹਨਾਂ ਨੇ ਪਹਿਲ ਦੇ ਆਧਾਰ 'ਤੇ ਕੰਮ ਕਰਕੇ ਦਿੱਤਾ।
ਇਹ ਤਰ੍ਹਾਂ ਜਿਵੇਂ ਤੁਸੀਂ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਆਪਣੇ ਆਪ ਹੀ ਜਿਵੇਂ ਤਾਰਾਂ ਦਾ ਕੰਮ ਕਰਾਇਆ, ਕਿ ਵਿੱਚ ਸਰਕਾਰਾਂ ਦਾ ਵੀ ਮਤਲਬ ਹੈਗਾ ਇਹ 'ਚ?
ਹਾਂਜੀ ਹਾਂ, ਜਿਹੜੀ ਸਰਕਾਰ ਹੈ ਜੀ, ਇਹ ਬਹੁਤ ਸਹਿਯੋਗ ਕਰ ਰਹੀ ਹੈ। ਇਹ ਮਤਲਬ ਜਿਹੜੇ ਵੀ ਕੰਮ ਪਹਿਲਾਂ ਦੇ ਰੁਕੇ ਹੋਏ ਨੇ, ਉਹਨਾਂ ਨੂੰ ਸਾਰਿਆਂ ਨੂੰ ਇਹ ਪਹਿਲ ਦੇ ਆਧਾਰ 'ਤੇ ਹੁਣ ਹੋ ਰਹੇ ਨੇ। ਔਰ ਸਾਡੇ ਪਿੰਡ ਦੇ ਵਿੱਚ ਵਿਕਾਸ ਹੋਣ ਲੱਗ ਰਿਹਾ, ਜਿਹੜੇ ਕੰਮ ਰੁਕੇ ਸੀ ਉਹ ਹੋਣ ਲੱਗ ਰਹੇ ਨੇ। ਇਸ ਦੇ ਉਦਾਹਰਨ ਤੁਹਾਡੇ ਸਾਹਮਣੇ ਆ। ਜਿਹੜੀ ਸਾਡੇ ਇੱਥੇ ਤਾਰਾਂ ਸੀ, ਉਹ ਬਹੁਤ ਸਾਲਾਂ ਤੋਂ ਖਰਾਬ ਸੀਆਂ ਅਤੇ ਹੁਣ ਆਪਾਂ ਨੇ ਉਹ ਨਵੀਆਂ ਪਵਾਈਆਂ ਨੇ।
ਕਿਉਂਕਿ ਜਿਵੇਂ ਹੁਣ ਕਿ ਆਪਾਂ ਕਹਿ ਦਈਏ ਵੀ ਜਿਵੇਂ ਹੁਣ ਵਿਕਾਸ, ਤੁਸੀਂ ਵਿਕਾਸ ਦੀ ਗੱਲ ਕਰੀਏ ਨਾ, ਵਿਕਾਸ ਵੀ ਕਾਫੀ ਕੀਤੇ ਨੇ। ਜਿਵੇਂ ਹੁਣ ਅਸੀਂ ਦੇਖਦੇ ਹਾਂ ਵੀ ਲਾਈਟਾਂ ਦਾ ਪ੍ਰਬੰਧ ਵੀ ਕੀਤਾ ਗਿਆ ਹੈ ਤੇ ਜੋ ਸ਼ੀਸ਼ੇ ਸੜਕਾਂ 'ਤੇ ਲਗਾਏ ਗਏ ਨੇ, ਉਹ ਵੀ ਉਹਨਾਂ ਬਾਰੇ ਕੁਛ।
ਇਹ ਜਿਹੜਾ ਜੀ ਲਾਈਟਾਂ ਸੀਗੀਆਂ, ਇਹ ਬਹੁਤ ਸਮੱਸਿਆ ਸੀਗੀ। ਜਿਹੜੇ ਸਾਡੇ ਇੱਥੋਂ ਬੀਬੀਆਂ ਨੇ ਉਹ ਗੁਰੂ ਘਰ ਜਾਂਦੀਆਂ ਅਤੇ ਹਰ ਟਾਈਮ ਉੱਥੇ ਹਨੇਰਾ ਰਹਿੰਦਾ ਸੀ, ਅਤੇ ਹੁਣ ਸਾਰੇ ਪਿੰਡ ਦੇ ਵਿੱਚ ਵਾਰਡ ਨੰਬਰ 1 'ਚ ਵੀ ਲਾਈਟਾਂ ਲੱਗ ਗਈਆਂ ਨੇ, ਅਤੇ ਇੱਕ ਆਪਾਂ ਗਲੀ ਦੇ ਸਾਹਮਣੇ ਜਿਹੜੇ ਸ਼ੀਸ਼ੇ ਲੱਗਦੇ ਨੇ ਕਨਵੈਕਸ ਮਿਰਰ, ਉਹ ਲੱਗ ਗਏ ਨੇ। ਉਹਨਾਂ ਦੇ ਨਾਲ ਜਿਹੜੇ ਐਕਸੀਡੈਂਟ ਨੇ ਉਹ ਬਹੁਤ ਘਟਣਗੇ।
ਕਿਉਂਕਿ ਜੋ ਵੀ ਹਾਦਸੇ ਜਾਂ ਵਾਰਦਾਤਾਂ ਆਪਾਂ ਕਹਿੰਦੇ ਜਾਂ ਕੋਈ ਨਸ਼ੇ ਕਰਨ ਵਾਲਾ ਫਿਰਦਾ ਸੀ, ਲਾਈਟਾਂ ਦਾ ਪ੍ਰਬੰਧ ਹੋਣ ਨਾਲ ਜਾਂ ਸ਼ੀਸ਼ੇ ਦੇ ਪ੍ਰਬੰਧ, ਕਾਫੀ ਆਹ ਚੀਜ਼ ਤੇ ਠੱਲ ਪੈ ਸਕਦੀ ਹੈ।
ਹਾਂਜੀ ਹਾਂ, ਜਿਹੜੀਆਂ ਪਹਿਲਾਂ ਚੋਰੀਆਂ ਹੁੰਦੀ ਸੀਗੀਆਂ, ਉਹ ਬਹੁਤ ਜ਼ਿਆਦਾ ਘੱਟ ਜਾਣਗੀਆਂ ਹੁਣ।
ਚੋਰੀਆਂ ਜਿਵੇਂ ਹੁੰਦੀਆਂ ਸੀਗੀਆਂ।
ਇੱਕ ਤਾਂ ਲਾਈਟਾਂ ਦਾ ਪ੍ਰਬੰਧ ਹੋ ਗਿਆ, ਦੂਜਾ ਆਪਣਾ ਮੇਨ ਇਹੀ ਹੈ, ਦੂਜਾ ਕੈਮਰੇ ਵੀ ਆਪਣੇ ਪਿੰਡ ਦੇ ਵਿੱਚ ਲੱਗ ਚੁੱਕੇ ਨੇ।
ਮਿੱਠੂ ਸਿੰਘ ਪ੍ਰਧਾਨ ਇਹਨਾਂ ਦੀ ਵੀ ਹੈ।
ਹਾਂ, ਜਿਹੜਾ ਮਿੱਠੂ ਸਿੰਘ ਪ੍ਰਧਾਨ ਨੇ, ਉਹਨਾਂ ਦੀ ਰਹਿਨੁਮਾਈ ਹੇਠ ਸਾਰੇ ਪਿੰਡ ਦੇ ਵਿੱਚ ਸ਼ੀਸ਼ੇ ਅਤੇ ਦੂਸਰਾ ਲਾਈਟਾਂ ਸਾਰੇ ਪਿੰਡ ਵਿੱਚ ਲੱਗ ਚੁੱਕੀਆਂ ਨੇ। ਜਿੱਥੇ ਕੋਈ ਰਹਿੰਦੀਆਂ ਨੇ, ਉੱਥੇ ਅੱਗੇ ਲੱਗਣ ਜਾ ਰਹੀਆਂ ਨੇ।
ਅੱਛਾ, ਇੱਕ ਐਮਸੀ ਸਾਹਿਬ, ਮੈਨੂੰ ਹੁਣ ਜਿਵੇਂ ਕਿਤੇ ਨਾ ਵੀ ਵਾਰਡਾਂ ਦੇ ਵਿੱਚ ਪਾਣੀ ਦੀ ਵੀ ਕਾਫੀ ਸਮੱਸਿਆ ਆ ਰਹੀ ਹੈ ਨਾ, ਪਾਣੀ ਨੂੰ ਲੈ ਕੇ, ਤੇ ਉਹਦੇ ਲਈ ਤੁਸੀਂ ਕੀ ਕਹਿਣਾ ਚਾਹੋਗੇ?
ਇਹ ਪਾਣੀ ਦੀ ਸਮੱਸਿਆ ਲਈ ਜੀ, ਜਿਹੜਾ ਪਹਿਲਾਂ ਬੋਰ ਸੀਗਾ ਉਹ ਖਰਾਬ ਹੋ ਗਿਆ ਸੀ, ਹੁਣ ਨਵਾਂ ਬੋਰ ਲੱਗ ਚੁੱਕਿਆ ਅਤੇ ਉਹ ਇੱਕ ਦੋ ਦਿਨਾਂ ਵਿੱਚ ਚੱਲ ਪੈਣਾ।
ਠੀਕ ਹੈ ਜੀ।
ਹਾਂਜੀ।
ਤੇ ਕੀ ਬਾਕੀ ਹੋਰ ਵੀ ਜਿਵੇਂ ਵਿਕਾਸ ਆਪਣੇ ਹੋਰ ਹੋਣ ਵਾਲੇ ਨੇ ਹਨਾ ਅੱਗੇ, ਤੇ ਕੀ ਤੁਸੀਂ ਆਪਣੇ ਉਹ ਬੋਲਾਂ ਦੇ ਖਰੇ ਉਤਰੋ, ਕੀ ਉਹਦੇ ਬਾਰੇ ਤੁਸੀਂ ਥੋੜ੍ਹਾ ਜਿਹਾ ਆਪਣਾ?
ਹਾਂਜੀ, ਜਿਹੜੇ ਵਾਅਦੇ ਕਰੇ ਹੋਏ ਨੇ ਉਹਨਾਂ 'ਤੇ ਪੂਰੇ ਉਤਰਾਂਗੇ ਜੀ। ਬਾਕੀ ਸਰਕਾਰ ਸਾਡਾ ਸਹਿਯੋਗ ਦੇ ਰਹੀ ਹੈ, ਜਿਹੜੇ ਵੀ ਕੰਮ ਨੇ ਸਾਰੇ ਕਰਾਂਗੇ।
ਸਰਕਾਰ ਤੁਹਾਡਾ ਵੱਧ ਚੜ੍ਹ ਕੇ ਸਾਥ ਪੂਰਾ ਦੇ ਰਹੀ ਹੈ?
ਹਾਂਜੀ ਹਾਂ, ਸਰਕਾਰ ਸਾਡਾ ਵੱਧ ਚੜ੍ਹ ਕੇ ਸਾਥ ਦੇ ਰਹੀ ਹੈ।
ਠੀਕ ਹੈ। ਸੋ ਆਪਣੇ ਨਾਲ ਹੋਰ ਵੀ ਇੱਕ ਮੈਂਬਰ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਕੀ ਨਾਂ ਹੈ ਜੀ ਆਪਣਾ?
ਬਲਜਿੰਦਰ ਸਿੰਘ ਹੈ ਜੀ।
ਠੀਕ ਹੈ, ਤੁਸੀਂ ਇੱਕ ਐਸੇ ਇੱਕ ਨੰਬਰ ਵਾਰਡ ਦੇ ਰਹਿਣ ਵਾਲੇ ਹੋ?
ਹਾਂਜੀ ਹਾਂਜੀ।
ਠੀਕ ਹੈ, ਤੁਸੀਂ ਦੱਸਿਆ ਕਿ ਬਿਜਲੀ ਦੀ ਤਾਰਾਂ ਨੂੰ ਤੁਹਾਨੂੰ ਵੀ ਜਿਵੇਂ ਬਾਰਿਸ਼ਾਂ ਦਾ ਟਾਈਮ ਹੋ ਜਾਂਦਾ, ਹਨੇਰੀ ਆਉਂਦੀ ਸੀ ਹੈ ਨਾ, ਕਾਫੀ ਸਮੱਸਿਆ ਆ ਜਾਂਦੀ ਸੀਗੀ।
ਹਾਂਜੀ ਹਾਂਜੀ। ਬਹੁਤ ਜ਼ਿਆਦਾ ਜੀ, ਰਾਤ ਨੂੰ ਤਿੰਨ ਤਿੰਨ ਵਾਰੀ, ਚਾਰ ਚਾਰ ਵਾਰੀ ਫਿਊਜ਼ ਲਾਉਂਦੇ ਤੇ ਜੀ ਉੱਠ ਉੱਠ ਕੇ ਅਸੀਂ। ਤਾਰਾਂ ਬਿਲਕੁਲ ਖਤਮ ਹੋਈਆਂ ਜੀ, ਟੁੱਟ ਕੇ ਤਾਰ ਡਿੱਗ ਵੀ ਜਾਂਦੀ ਤੀ, ਬੱਚਿਆਂ 'ਤੇ ਬੜਾ ਖਤਰਾ ਤੀ। ਇਹਨੇ ਅਸੀਂ ਇਹਦੇ ਐਮ ਸਾਹਿਬ ਦਾ ਬਹੁਤ ਧੰਨਵਾਦ ਕਰਦੇ ਹਾਂ ਜੀ, ਇਹਨੇ ਸਾਡਾ ਵਾਅਦਾ ਪੂਰਾ ਕੀਤਾ। ਜੋ ਵੀ ਕੰਮ ਕਿਹਾ ਇਹਨੇ ਸਾਡਾ ਅੱਧ ਬੋਲ ਕਰਕੇ ਦਿੱਤਾ ਜੀ।
ਜਿਵੇਂ ਹੁਣ ਇਹਨਾਂ ਨੇ ਦੱਸਿਆ ਵੀ ਜਿਵੇਂ ਲਾਈਟਾਂ ਦਾ ਪ੍ਰਬੰਧ ਹੋ ਗਿਆ ਹੈ ਨਾ, ਵਿਕਾਸ ਕਾਫੀ ਇਹਨਾਂ ਦੇ ਹੁੰਦੇ ਹੋਏ ਵਿਕਾਸ ਵੀ ਕਾਫੀ ਹੁੰਦੇ ਹੋਏ ਨਜ਼ਰ ਆ ਰਹੇ ਨੇ।
ਹਾਂਜੀ ਹਾਂਜੀ। ਆ ਰਹੇ ਨੇ ਜੀ, ਬਹੁਤ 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 ਸਾਥ ਦੇ ਰਿਹਾ।
ਤੋਂ ਉਹਨਾਂ ਲਈ ਕੀ ਕਹਿਣਾ ਚਾਹੋਗੇ ਤੁਸੀਂ ਐਮਸੀ ਸਾਹਿਬ ਨੂੰ?
ਬਹੁਤ ਬਹੁਤ ਧੰਨਵਾਦ ਕਰ ਰਹੇ ਹਾਂ ਜੀ ਅਸੀਂ ਐਮਸੀ ਸਾਹਿਬ ਦਾ, ਜੋ ਇਹਨੇ ਵਾਅਦਾ ਕਰਿਆ ਤੀ ਸਾਡਾ ਪੂਰ ਚੜ੍ਹ ਰਿਹਾ, ਸਾਡਾ ਹਰ ਗੱਲ ਮੰਨਣ ਲੱਗ ਰਿਹਾ।
ਕਾਫੀ ਤੁਹਾਨੂੰ ਉਮੀਦਾਂ ਵੀ ਹੈਗੀਆਂ ਨੇ ਅੱਗੇ ਇਹਨਾਂ ਤੋਂ।
ਹਾਂ, ਪੂਰੀਆਂ ਉਮੀਦਾਂ ਨੇ ਜੀ। ਸਾਡਾ ਜਿਵੇਂ ਨਾਲੇ ਦਾ ਕੰਮ ਹੋਣ ਵਾਲਾ ਉਹ ਵੀ ਇਹਨੇ ਮਤਾ ਪਵਾਤਾ ਜੀ। ਸਾਡੇ ਨਾਲੇ 'ਚ ਬਹੁਤ ਦਿੱਕਤ ਹੈ ਤਾਂ ਨਾ, ਉਰੇ ਬੱਚੇ ਡੁੱਬਣ ਦਾ ਮਤਲਬ ਡੂੰਘਾ ਜ਼ਿਆਦਾ ਹੋ ਰਿਹਾ, ਉਹ ਵੀ ਇਹ ਕਹਿੰਦੇ ਨੇ ਵੀ ਅਸੀਂ ਮਤਾ ਪਾਤਾ, ਕਰਾ ਕੇ ਦੇਵਾਂਗੇ।
ਠੀਕ ਹੈ।
ਆਪਦੀ ਵਾਰਡ 'ਚ ਜਿੱਥੇ ਵੀ ਇਹਨੇ ਉਹ ਕਰਿਆ ਜੀ, ਉੱਧਰ ਪਰਾਂ ਜਿਵੇਂ ਗਲੀ, ਇੱਕ ਗਲੀ ਦਾ ਮਤਲਬ ਵਾਅਦਾ ਕਰਿਆ ਹੋਇਆ ਸੀ, ਉਹਦਾ ਵੀ ਮਤਾ ਪਵਾਤਾ। ਸਾਰੇ ਜਿੰਨੇ ਵੀ ਕੰਮ ਨੇ ਕਰਾਉਣ ਲੱਗ ਰਿਹਾ ਜੀ। ਇੱਕ ਪਰਾਂ ਥੇ 'ਤੇ ਦੀ ਹੋਰ ਟਰਾਂਸਫਾਰਮ ਦਾ ਜੀ ਓਟਿਆ ਦੀ ਅਸੀਂ ਨਾਲ ਹੋ ਕੇ ਐਮਸੀ ਸਾਹਿਬ ਨੇ, ਉਹਦਾ ਵੀ ਸਮਾਨ ਆ ਗਿਆ। ਸਾਰੇ ਕੰਮ ਵਧੀਆ ਕਰਾਉਣ ਲੱਗ ਰਿਹਾ ਜੀ, ਬਹੁਤ ਬਹੁਤ ਵਧੀਆ ਕਰਾ ਰਿਹਾ ਜੀ।
ਠੀਕ ਹੈ। ਸੋ ਆਪਾਂ ਨੇ ਇਹਨਾਂ ਨਾਲ ਵੀਰ ਜੀ ਨਾਲ ਵੀ ਗੱਲਬਾਤ ਕੀਤੀ ਹੈ। ਸੋ ਉਹਨਾਂ ਨੇ ਕਿਹਾ, ਇਹਨਾਂ ਨੇ ਆਪਣੇ ਜੋ ਇੱਕ ਨੰਬਰ ਵਾਰਡ ਦੇ ਐਮਸੀ ਸਾਹਿਬ ਨੇ ਉਹਨਾਂ ਦਾ ਧੰਨਵਾਦ ਕੀਤਾ ਹੈ। ਸੋ ਇਹਨਾਂ ਨੇ ਇਹ ਵੀ ਕਿਹਾ ਵੀ ਕਿਤੇ ਨਾ ਕਿਤੇ ਜੋ ਆਪਣੇ ਪਿੰਡ ਦੇ ਵਿਕਾਸ ਨੇ ਉਹ ਹੁੰਦੇ ਨਜ਼ਰ ਆ ਰਹੇ ਨੇ, ਜਿਵੇਂ ਲਾਈਟਾਂ ਦਾ ਪ੍ਰਬੰਧ ਲਾ ਲਓ ਤੇ ਸ਼ੀਸ਼ਿਆਂ ਦਾ ਪ੍ਰਬੰਧ ਲਾ ਲਓ, ਜਾਂ ਹੁਣ ਜਿਹੜਾ ਬਿਜਲੀ ਦਾ ਪ੍ਰਬੰਧ ਸੀਗਾ ਉਹ ਵੀ ਇਹਨਾਂ ਨੇ ਕੀਤਾ ਹੈ ਵੱਧ ਚੜ੍ਹ ਕੇ। ਸੋ ਇਹ ਆਪਣੇ ਬੋਲਾਂ ਤੋਂ ਆਪਾਂ ਕਹਿ ਦਈਏ ਜਿਵੇਂ ਖਰੇ ਉਤਰੇ ਨੇ, ਜੋ ਇਹਨਾਂ ਨੇ ਇਲੈਕਸ਼ਨ ਤੋਂ ਪਹਿਲਾਂ ਜੋ ਲੋਕਾਂ ਨਾਲ ਵਾਅਦੇ ਕੀਤੇ ਸੀਗੇ, ਤੇ ਲੋਕ ਵੀ ਜੋ ਪਿੰਡ ਦੇ ਵਾਸੀ ਨੇ ਉਹ ਵੀ ਇਹਨਾਂ ਦਾ ਪੂਰਾ ਸਪੋਰਟ ਕਰ ਰਹੇ ਨੇ। ਕੀ ਨਾਂ ਵੀਰ ਜੀ ਆਪਣਾ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਂ ਖੁਸ਼ਪ੍ਰੀਤ ਸਿੰਘ ਹੈ ਜੀ।
ਠੀਕ ਹੈ, ਤੁਸੀਂ ਵਾਰਡ ਨੰਬਰ 1 ਦੇ ਹੀ ਵਾਸੀ ਹੋ?
ਹਾਂਜੀ, ਇੱਕ ਦੀ ਵਾਸੀ ਹਾਂ ਜੀ। ਜਦੋਂ ਵੋਟਾਂ ਤੋਂ ਪਹਿਲਾਂ ਜੋ ਇਹਨਾਂ ਨੇ ਵਾਅਦੇ ਕੀਤੇ ਸੀ ਜੀ, ਉਹ ਸਾਰਿਆਂ 'ਤੇ ਖਰੇ ਉਤਰੇ ਨੇ।
ਹਾਂ।
ਆਹ ਤਾਰਾਂ ਨੂੰ ਪਈਆਂ ਨੂੰ 35 ਸਾਲ ਹੋ ਗਏ ਸੀਗੇ। ਅਸੀਂ ਰਾਤ ਨੂੰ ਕਦੇ 1 ਵਜੇ, 2 ਵਜੇ ਉੱਠਦੇ ਸੀ, ਬਹੁਤ ਖਤਰਾ ਸੀਗੀ। ਅਤੇ ਫਿਰ ਸਾਰੇ ਕਹਿੰਦੇ ਸੀ, ਇਹਨਾਂ ਨਾਲ ਗੱਲ ਹੋਈ ਸੀ, ਕਹਿੰਦਾ ਮੈਂ ਪਵਾ ਕੇ ਦਊਂਗਾ MC ਸਾਹਿਬ ਸਾਡੇ ਕਹਿੰਦੇ, ਅਤੇ ਅੱਜ ਉਹ ਪੈ ਵੀ ਰਹੀਆਂ ਨੇ। ਆਹ ਸਾਰਾ ਸਹਿਯੋਗ ਲਾ ਲਓ ਸਰਕਾਰ ਦਾ, ਇਹਨਾਂ ਦਾ, ਅਤੇ ਆਹ ਸਾਡਾ ਵੀ ਕੰਮ ਹੋਇਆ, ਪਹਿਲੀ ਵਾਰ ਹੋਇਆ ਵੀ ਲਾ ਲਓ ਵੀ ਅਸੀਂ ਤਾਂ ਹੀ ਸੋਚਾਂਗੇ ਵੀ ਆਹ ਸਰਕਾਰ ਵਧੀਆ ਜੀ।
ਕਿ ਵੱਧ ਸਹਿਯੋਗ ਤਾਂ ਆਪਾਂ ਜੇ ਕਹਿ ਦਈਏ ਐਮਸੀ ਸਾਹਿਬ ਨੇ ਹੈ ਨਾ, ਜੇ ਇਹ ਪਿੰਡ ਦੇ ਐਮਸੀ ਜਾਂ ਜੋ ਮੋਹਤਬਾਰ ਇਨਸਾਨ ਨੇ ਉਹ ਸਹੀ ਨਿਕਲਣ ਜਾਂ ਉਹ ਚਾਹਣ ਵੀ ਮੇਰੇ ਵਾਰਡ ਦਾ ਜਾਂ ਮੇਰੇ ਪਿੰਡ ਦਾ ਵਿਕਾਸ ਹੋਵੇ, ਤਾਂ ਸਰਕਾਰ ਚਾਹੇ ਕੋਈ ਵੀ ਕੰਮ ਹੋ ਸਕਦੇ ਨੇ।
ਹਾਂਜੀ, ਆਹੀ ਨੇ ਮੇਨ ਜੀ। ਜੇ ਉਹ ਚਾਹਣਗੇ। ਹਾਂ, ਕੰਮ ਸਾਰੇ ਹੋ ਸਕਦੇ ਨੇ ਜੀ। ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਸਾਰੇ। ਅੱਗੇ ਤੋਂ ਵੀ ਸਾਡੇ ਐਂ ਕੰਮ ਕਰਾਉਂਦੇ ਰਹਿਣਗੇ ਜੀ। ਹਾਂਜੀ ਹਾਂ, ਸਾਨੂੰ ਬਹੁਤ ਜ਼ਿਆਦਾ ਉਮੀਦਾਂ ਨੇ, ਖੁਸ਼ੀ ਵੀ ਹੈ ਜੀ, ਹਾਂ ਵੀ ਸਾਡੇ ਕੰਮ ਹੋ ਰਹੇ ਨੇ, ਅੱਗੇ ਵੀ ਹੋਣਗੇ ਜੀ।
ਤੁਹਾਨੂੰ ਬਹੁਤ ਜ਼ਿਆਦਾ ਉਮੀਦਾਂ ਨੇ ਇਹਨਾਂ ਤੋਂ ਵੀ ਅੱਗੇ ਵੀ ਜੋ ਕੰਮ।
ਅਸੀਂ ਇਹਨਾਂ ਦੇ ਨਾਲ ਖੜ੍ਹੇ ਹਾਂ, ਸਾਡੇ ਨਾਲ ਖੜ੍ਹੇ ਨੇ ਜੀ।
ਸੋ ਆਪਣੇ ਨਾਲ ਵੀਰ ਜੀ ਇੱਕ ਹੋਰ ਵੀ ਮੌਜੂਦ ਨੇ, ਆਪਣੇ ਨਾਲ ਵੀ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ।
ਮੇਰਾ ਨਾਮ ਹਰਦੀਪ ਸਿੰਘ ਹੈ ਜੀ, ਵਾਰਡ ਨੰਬਰ 1 ਤੋਂ।
ਕੀ ਮਤਲਬ ਹੁਣ ਐਮਸੀ ਸਾਹਿਬ ਨੇ ਆਪਣੇ ਇੱਥੇ ਜੋ ਇਹਨਾਂ ਦੇ ਕਿਹਾ ਸੀਗਾ ਵੀ ਕੰਮ ਕਰਵਾਵਾਂਗੇ, ਹੁਣ ਬਿਜਲੀ ਦੀਆਂ ਤਾਰਾਂ ਤੋਂ ਲੈ ਕੇ ਲਾਈਟਾਂ ਤੱਕ, ਸ਼ੀਸ਼ਿਆਂ ਦਾ ਕੰਮ ਕਰਵਾ ਰਹੇ ਨੇ, ਵਿਕਾਸ ਹੁੰਦੇ ਨਜ਼ਰ ਆ ਰਹੇ, ਤਾਂ ਉਹਨਾਂ ਬਾਰੇ ਤੁਸੀਂ ਕੀ ਕਹਿਣਾ?
ਹਾਂਜੀ, ਐਮਸੀ ਸਾਹਿਬ ਜਿੰਨਾ ਸਾਡਾ ਪਿਛਲੇ ਸਮੇਂ 'ਚ ਰੁਕਿਆ ਹੋਇਆ ਕੰਮ ਸੀ, ਉਹ ਇਹਨਾਂ ਨੇ ਪੂਰ ਚਾੜ੍ਹਿਆ ਅਤੇ ਚਾੜ੍ਹ ਰਹੇ ਨੇ। ਉਮੀਦਾਂ ਨੇ ਵੱਧ ਤੋਂ ਵੱਧ ਇਹਨਾਂ ਤੋਂ। ਜਿਵੇਂ ਹੁਣ ਤਾਰਾਂ ਤੁਸੀਂ ਦੇਖ ਰਹੇ ਹੋ, ਅੱਗੇ ਨਾਲੇ ਦਾ ਮਤਾ ਉਹ ਵੀ ਇਹਨਾਂ ਨੇ ਪਵਾਤਾ ਅਤੇ ਬਾਕੀ ਹੋਰ ਪਿੰਡ 'ਚ ਹੋਰ ਵੀ ਨੇ ਜਿਹੜੇ ਇਹਨਾਂ ਦੇ ਅੱਗੇ ਵਾਰਡ ਦੇ ਵਿੱਚ, ਉਹ ਵੀ ਕੰਮ ਕਰਵਾ ਰਹੇ ਨੇ।
ਠੀਕ ਹੈ। ਤੁਹਾਨੂੰ ਕਿਵੇਂ ਲੱਗਦਾ ਕਿ ਪਹਿਲਾਂ ਜਿਵੇਂ ਕੰਮ ਆਪਣੇ ਰੁਕੇ ਹੋਏ ਸੀ, ਵੀ ਹੁਣ ਜ਼ਿਆਦਾ ਤੇਜ਼ੀ ਨਾਲ ਹੁੰਦੇ ਨਜ਼ਰ ਆ ਰਹੇ ਨੇ, ਜਾਂ ਪਹਿਲਾਂ ਵੀ ਆਪਣੇ ਕੰਮ ਜੋ ਪੈਂਡਿੰਗ ਰਹਿੰਦੇ ਸੀ ਉਹਨਾਂ ਬਾਰੇ?
ਨਹੀਂ, ਹੁਣ ਇੱਕ ਕਹਿ ਸਕਦੇ ਹਾਂ ਨਵੀਂ ਪਨੀਰੀ ਆ, ਜੋਸ਼ ਆ, ਪਹਿਲਾਂ ਨਾਲੋਂ ਵਧੀਆ ਐਮਸੀ ਨੇ, ਕੰਮ ਕਰਨਗੇ।
ਤੁਹਾਨੂੰ ਉਮੀਦਾਂ ਵੀ ਨੇ।
ਹਾਂਜੀ, ਸਰਕਾਰ ਵੀ ਸਾਥ ਦੇ ਰਹੀ ਆ, ਇਹ ਵੀ ਬਹੁਤ ਵੱਡਾ ਯੋਗਦਾਨ ਆ ਸਰਕਾਰ ਦਾ, ਬਾਕੀ ਲੋਕਾਂ ਦੀ ਸਪੋਰਟ ਆ ਜੀ ਨਾਲ।
ਠੀਕ ਹੈ। ਠੀਕ ਹੈ। ਸੋ ਆਪਾਂ ਦੇਖ ਲਈਏ ਵੀ ਜੋ ਇੱਕ ਨੰਬਰ ਵਾਰਡ ਦੇ ਐਮਸੀ, ਉਹਨਾਂ ਨੂੰ ਲੋਕਾਂ ਦਾ ਜਾਂ ਪਿੰਡ ਵਾਸੀਆਂ ਦਾ ਜੋ ਭਰਵਾਂ ਹੁੰਗਾਰਾ ਜੋ ਮਿਲ ਰਿਹਾ ਹੈ। ਵਾਰਡ ਨੰਬਰ 1 ਦੇ ਵਿੱਚ ਐਮਸੀ ਤਲਵਿੰਦਰ ਦੇ ਪਤਨੀ ਕੁਲਦੀਪ ਕੌਰ ਦੇ ਕਹਿਣ ਤੋਂ ਇੱਥੇ ਜੋ ਵਾਰਡ ਨੰਬਰ 1 ਦੇ ਕੰਮ ਜੋ ਹੁੰਦੇ ਨਜ਼ਰ ਆ ਰਹੇ ਨੇ। ਤੁਸੀਂ ਦੇਖ ਸਕਦੇ ਹੋ ਜੋ ਇੱਥੇ ਨਵੀਆਂ ਤਾਰਾਂ ਵੀ ਬਿਜਲੀ ਦੇ ਜੋ ਪੈ ਰਹੀਆਂ ਨੇ। ਮੇਨ ਰੋਡ ਤੇ ਬਾਹਮਣ ਮਾਜਰਾ ਦਾ ਜੋ ਮੇਨ ਰੋਡ ਹੈ, ਉੱਥੇ ਜੋ ਸਰਕਾਰ ਵੱਲੋਂ ਘੱਗੇ ਦੇ ਪ੍ਰਧਾਨ ਮਿੱਠੂ ਸਿੰਘ ਦੀ ਰਹਿਨੁਮਾਈ ਹੇਠ ਵੀ ਜੋ ਇੱਥੇ ਤੁਸੀਂ ਦੇਖ ਸਕਦੇ ਹੋ ਕੰਮ ਜੋ ਹੁੰਦੇ ਨਜ਼ਰ ਆ ਰਹੇ ਨੇ, ਜੋ ਸੜਕਾਂ 'ਤੇ ਲਾਈਟਾਂ ਦਾ ਪ੍ਰਬੰਧ ਵੀ ਜੋ ਨਜ਼ਰ ਆ ਰਿਹਾ ਹੈ। ਤੁਹਾਨੂੰ ਦਿਖਾਵਾਂਗੇ ਅਸੀਂ ਕਿ ਜੋ ਲਾਈਟਾਂ ਲੱਗੀਆਂ ਵੀ ਜੋ ਆਪਾਂ ਨੂੰ ਨਜ਼ਰ ਆ ਰਹੀਆਂ ਨੇ। ਤਾਂ ਹੋਰ ਉਹਨਾਂ ਨੇ ਜੋ ਮਤਲਬ ਇੱਥੇ ਜੋ ਮੇਨ ਮੇਨ ਰੋਡ 'ਤੇ ਸ਼ੀਸ਼ਿਆਂ ਦਾ ਵੀ ਜੋ ਇੱਥੇ ਪ੍ਰਬੰਧ ਕੀਤਾ ਹੋਇਆ ਹੈ।